ਕੱਲ ਰਾਤ ਨੂੰ ਸਾਨੂੰ ਇੱਕ ਮੈਸੇਜ ਆਇਆ ਵੀ ਉੱਥੇ mansar ਨਾਕੇ ਤੇ ਐਕਸੀਡੈਂਟ ਹੋਇਆ। ਉਹ ਗੱਡੀ ਜਿਹੜੀ ਪਠਾਨਕੋਟ ਤੋਂ ਜਲੰਧਰ ਨੂੰ ਜਾ ਰਹੀ ਸੀ, ਕਾਰ ਚਿੱਟੇ ਰੰਗ ਦੀ, ਤੇ ਉਹਦੇ 'ਚ ਪੰਜ ਜਵਾਨ ਸੀਗੇ, ਜਿਸ 'ਚ ਇੱਕ ਦੀ ਡੈਥ ਹੋ ਗਈ, ਚਾਰ ਬੰਦੇ ਜ਼ਖਮੀ ਹੋ ਗਏ ਤੇ ਇੱਕ ਸਾਡਾ ਮੁਲਾਜ਼ਮ ASI, ਉਹ ਵੀ ਜ਼ਖਮੀ ਹੋ ਗਿਆ, ਉਹਦੀ ਲੱਤ ਟੁੱਟ ਗਈ। ਤੇ ਬਾਕੀ ਪੂਰੀ ਕਾਰਵਾਈ ਕਰਕੇ ਜਿਹੜਾ ਮਾਮਲਾ ਪੀਐਸ MUKERIAN ਦੇ ਹਵਾਲੇ ਕੀਤਾ ਗਿਆ।
ਜਿੱਦਾਂ ਗੱਡੀ ਆਈ ਦੇਖੀ ਆ, ਗੱਡੀ ਬੜੀ ਹਾਦਸਾ ਕਿਤੇ ਜ਼ਿਆਦਾ ਹੋਈ ਆ, ਉਹ ਕਿਹਦਾ ਟੱਕਰ ਹੋਈ ਜਾਂ ਨਾਕਾ ਜਿਹੜਾ ਨਾਕਾ ਬਣਿਆ ਸੀਗਾ ਉਹ ਕਿੱਦਾਂ?
ਉਹ ਸਰ, ਜਿਹੜੇ mansar ਬੈਰੀਅਰ ਤੇ ਨਾਕਾ ਜਿਹੜਾ, ਉਹਦੇ ਵਿੱਚ ਕਾਰ ਉਹਨਾਂ ਨੇ ਮਾਰੀ ਹੈ। ਕਾਰ ਜ਼ਿਆਦਾ ਵੱਜਣ ਨਾਲ ਤੇ ਉਹ ਨੁਕਸਾਨ ਜ਼ਿਆਦਾ ਹੋਇਆ। ਕਾਰ ਜਿਹੜੀ ਪਲਟ ਗਈ। ਪਲਟਣ ਨਾਲ ਜਿਹੜੇ ਚਾਰ ਪੰਜ ਬੰਦੇ ਸਵਾਰ ਗਏ, ਇੱਕ ਬੰਦੇ ਦੀ ਡੈਥ ਹੋ ਗਈ ਤਾਂ ਚਾਰ ਬੰਦੇ ਜਿਹੜੇ ਉਹਨਾਂ ਨੂੰ ਵੀ ਮਾਮੂਲੀ ਸੱਟਾਂ ਲੱਗੀਆਂ, ਜ਼ਖਮੀ ਹੋ ਗਏ। ਇੱਕ ਸਾਡਾ ਇੰਚਾਰਜ ASI, ਉਹਦੇ ਵੀ ਸੱਟ ਲੱਗੀ ਤੇ ਲੱਤ ਟੁੱਟ ਗਈ। ਉਹਨੂੰ ਵੀ ਅਸੀਂ ਦਾਖਲ ਸਿਵਲ ਹਸਪੀਟਲ MUKERIAN ਕਰਾਇਆ। ਬਾਕੀ ਕਾਰਵਾਈ ਪੀਐਸ MUKERIAN ਹੋ ਰਹੀ ਹੈ।
ਠੀਕ ਹੈ, ਤੇ ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਵੱਲੋਂ ਕੋਈ?
ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਕੋਈ ਵੀ ਗੱਡੀ ਚਲਾ ਰਿਹਾ, ਉਹ ਗੱਡੀ ਬਿਲਕੁਲ ਸਹੀ ਸਲਾਮਤ ਚਲਾਵੇ। ਜੋ ਸੜਕ ਦੇ ਦੋਨਾਂ ਸਾਈਡਾਂ ਤੇ ਬੈਰੀਕੇਡ ਲੱਗੇ ਆ, ਸਰੀਏ ਗੱਡੇ ਆ, ਉਹ ਉਹਨਾਂ ਦਾ ਸੰਤੁਲਨ ਵਿਗੜ ਜਾਂਦਾ ਜਾਂ ਮਤਲਬ ਕੀ ਹੋ ਜਾਂਦਾ, ਨੀਂਦ ਆ ਜਾਂਦੀ ਉਹਨਾਂ ਨੂੰ, ਤੇ ਉਹ ਕਾਰ ਜਿਹੜੀ ਉਹਨਾਂ ਵਿੱਚ ਮਾਰ ਦਿੰਦੇ, ਕਾਰ ਉਹਦੇ ਨਾਲ ਪਲਟ ਜਾਂਦੀ ਹੈ ਤੇ ਉਹਦੇ 'ਚ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਅੱਗੇ ਤੋਂ ਮੈਂ ਇਹੀ ਹਦਾਇਤ ਕਰਦਾ ਕਿ ਕੋਈ ਵੀ ਤੁਸੀਂ ਰੋਡ ਤੇ ਗੱਡੀ ਚਲਾਉਣੀ ਹੈ ਤੇ ਐਨ ਸੁਚਾਰੂ ਢੰਗ ਨਾਲ ਚਲਾਓ।
ਧੰਨਵਾਦ।
ਕੱਲ ਰਾਤ ਨੂੰ ਸਾਨੂੰ ਇੱਕ ਮੈਸੇਜ ਆਇਆ ਵੀ ਉੱਥੇ mansar ਨਾਕੇ ਤੇ ਐਕਸੀਡੈਂਟ ਹੋਇਆ। ਉਹ ਗੱਡੀ ਜਿਹੜੀ ਪਠਾਨਕੋਟ ਤੋਂ ਜਲੰਧਰ ਨੂੰ ਜਾ ਰਹੀ ਸੀ, ਕਾਰ ਚਿੱਟੇ ਰੰਗ ਦੀ, ਤੇ ਉਹਦੇ 'ਚ ਪੰਜ ਜਵਾਨ ਸੀਗੇ, ਜਿਸ 'ਚ ਇੱਕ ਦੀ ਡੈਥ ਹੋ ਗਈ, ਚਾਰ ਬੰਦੇ ਜ਼ਖਮੀ ਹੋ ਗਏ ਤੇ ਇੱਕ ਸਾਡਾ ਮੁਲਾਜ਼ਮ ASI, ਉਹ ਵੀ ਜ਼ਖਮੀ ਹੋ ਗਿਆ, ਉਹਦੀ ਲੱਤ ਟੁੱਟ ਗਈ। ਤੇ ਬਾਕੀ ਪੂਰੀ ਕਾਰਵਾਈ ਕਰਕੇ ਜਿਹੜਾ ਮਾਮਲਾ ਪੀਐਸ MUKERIAN ਦੇ ਹਵਾਲੇ ਕੀਤਾ ਗਿਆ।
ਜਿੱਦਾਂ ਗੱਡੀ ਆਈ ਦੇਖੀ ਆ, ਗੱਡੀ ਬੜੀ ਹਾਦਸਾ ਕਿਤੇ ਜ਼ਿਆਦਾ ਹੋਈ ਆ, ਉਹ ਕਿਹਦਾ ਟੱਕਰ ਹੋਈ ਜਾਂ ਨਾਕਾ ਜਿਹੜਾ ਨਾਕਾ ਬਣਿਆ ਸੀਗਾ ਉਹ ਕਿੱਦਾਂ?
ਉਹ ਸਰ, ਜਿਹੜੇ mansar ਬੈਰੀਅਰ ਤੇ ਨਾਕਾ ਜਿਹੜਾ, ਉਹਦੇ ਵਿੱਚ ਕਾਰ ਉਹਨਾਂ ਨੇ ਮਾਰੀ ਹੈ। ਕਾਰ ਜ਼ਿਆਦਾ ਵੱਜਣ ਨਾਲ ਤੇ ਉਹ ਨੁਕਸਾਨ ਜ਼ਿਆਦਾ ਹੋਇਆ। ਕਾਰ ਜਿਹੜੀ ਪਲਟ ਗਈ। ਪਲਟਣ ਨਾਲ ਜਿਹੜੇ ਚਾਰ ਪੰਜ ਬੰਦੇ ਸਵਾਰ ਗਏ, ਇੱਕ ਬੰਦੇ ਦੀ ਡੈਥ ਹੋ ਗਈ ਤਾਂ ਚਾਰ ਬੰਦੇ ਜਿਹੜੇ ਉਹਨਾਂ ਨੂੰ ਵੀ ਮਾਮੂਲੀ ਸੱਟਾਂ ਲੱਗੀਆਂ, ਜ਼ਖਮੀ ਹੋ ਗਏ। ਇੱਕ ਸਾਡਾ ਇੰਚਾਰਜ ASI, ਉਹਦੇ ਵੀ ਸੱਟ ਲੱਗੀ ਤੇ ਲੱਤ ਟੁੱਟ ਗਈ। ਉਹਨੂੰ ਵੀ ਅਸੀਂ ਦਾਖਲ ਸਿਵਲ ਹਸਪੀਟਲ MUKERIAN ਕਰਾਇਆ। ਬਾਕੀ ਕਾਰਵਾਈ ਪੀਐਸ MUKERIAN ਹੋ ਰਹੀ ਹੈ।
ਠੀਕ ਹੈ, ਤੇ ਕੀ ਮੈਸੇਜ ਦੇਣਾ ਚਾਹੁੰਦੇ ਆਪਣੇ ਵੱਲੋਂ ਕੋਈ?
ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਕੋਈ ਵੀ ਗੱਡੀ ਚਲਾ ਰਿਹਾ, ਉਹ ਗੱਡੀ ਬਿਲਕੁਲ ਸਹੀ ਸਲਾਮਤ ਚਲਾਵੇ। ਜੋ ਸੜਕ ਦੇ ਦੋਨਾਂ ਸਾਈਡਾਂ ਤੇ ਬੈਰੀਕੇਡ ਲੱਗੇ ਆ, ਸਰੀਏ ਗੱਡੇ ਆ, ਉਹ ਉਹਨਾਂ ਦਾ ਸੰਤੁਲਨ ਵਿਗੜ ਜਾਂਦਾ ਜਾਂ ਮਤਲਬ ਕੀ ਹੋ ਜਾਂਦਾ, ਨੀਂਦ ਆ ਜਾਂਦੀ ਉਹਨਾਂ ਨੂੰ, ਤੇ ਉਹ ਕਾਰ ਜਿਹੜੀ ਉਹਨਾਂ ਵਿੱਚ ਮਾਰ ਦਿੰਦੇ, ਕਾਰ ਉਹਦੇ ਨਾਲ ਪਲਟ ਜਾਂਦੀ ਹੈ ਤੇ ਉਹਦੇ 'ਚ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਅੱਗੇ ਤੋਂ ਮੈਂ ਇਹੀ ਹਦਾਇਤ ਕਰਦਾ ਕਿ ਕੋਈ ਵੀ ਤੁਸੀਂ ਰੋਡ ਤੇ ਗੱਡੀ ਚਲਾਉਣੀ ਹੈ ਤੇ ਐਨ ਸੁਚਾਰੂ ਢੰਗ ਨਾਲ ਚਲਾਓ।
ਧੰਨਵਾਦ।